ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਮੋਦੀ ਸਾਹਿਬ ਅਮਰੀਕਾ ਦੇ ਵਿੱਚ ਟਰੰਪ ਨਾਲ ਗੱਲਬਾਤ ਕਰ ਰਹੇ ਹੋਣਗੇ ਤਾਂ ਟਰੰਪ ਦੀ ਫੌਜ 278 ਭਾਰਤੀਆਂ ਨੂੰ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਰਹੀ ਹੋਊਗੀ। ਔਰ ਤੁਹਾਨੂੰ ਪਤਾ ਹੈ ਕਿ ਜਿਹੜੀ ਨਵੀਂ ਲਿਸਟ ਜਾਰੀ ਹੋਈ ਹੈ, ਉਹਦੇ ਮੁਤਾਬਕ ਹੁਣ 15 ਤੇ 16 ਫਰਵਰੀ ਨੂੰ 278 ਭਾਰਤੀ ਨਾਗਰਿਕ ਜਿਹੜੇ ਨੇ ਉਹ ਹੋਰ ਭੇਜੇ ਜਾ ਰਹੇ ਨੇ ਇੰਡੀਆ ਵਾਪਸ। ਯਾਨੀ ਮੋਦੀ ਸਾਹਿਬ ਨੇ ਉੱਥੇ ਗੈਰ ਕਾਨੂੰਨੀ ਜਿਹੜੀ ਪ੍ਰਵਾਸ ਹੈ ਉਹਦੇ ਖਿਲਾਫ ਹੀ ਬੋਲਿਆ ਉੱਥੇ। ਹਾਂ, ਇੰਨੀ ਗੱਲ ਜ਼ਰੂਰ ਕਹੀ ਹੈ ਕਿ ਇਹਨਾਂ ਨੂੰ ਅਲਿਓਰ ਕਰ ਦਿੱਤਾ ਜਾਂਦਾ ਹੈ, ਵਰਗਲਾ ਲਿਆ ਜਾਂਦਾ ਹੈ, ਲੇਕਿਨ ਕਹਿੰਦੇ ਅਸੀਂ ਮਿਲ ਕੇ ਕੰਮ ਕਰਾਂਗੇ ਟਰੰਪ ਸਾਹਿਬ ਨਾਲ। ਮਤਲਬ ਕੋਈ ਨਹੀਂ ਦੱਸਿਆ ਕਿ ਟਰੰਪ ਨਾਲ ਗੱਲ ਕੀਤੀ ਕਿ ਤੁਸੀਂ ਹੱਥਕੜੀਆਂ ਤੇ ਬੇੜੀਆਂ ਲਾ ਕੇ ਭੇਜਣਾ, ਆਪਦਾ ਫੌਜੀ ਜਹਾਜ਼ ਹੀ ਭੇਜਣਾ, ਅਸੀਂ ਨਹੀਂ ਕੋਲੰਬੀਆ ਵਾਂਗ ਆਪਦਾ ਜਹਾਜ਼ 'ਚ ਬੰਦੇ ਲੈ ਕੇ ਆ ਜਾ ਸਕਦੇ। ਇਹ ਅੱਜ ਹੋਇਆ ਹੋਏਗਾ ਜਦੋਂ ਗੱਲਬਾਤ ਕਰਦੇ ਕਿ ਮੋਦੀ ਸਾਹਿਬ ਨੇ ਤਾਂ ਨਹੀਂ ਕੁਛ ਕੀਤਾ। ਇਹ ਗੱਲ ਤਾਂ ਹੈ, ਮੋਦੀ ਸਾਹਿਬ ਨੇ ਤਾਂ ਹੋਰ ਬੜਾ ਕੁਛ ਕੀਤਾ। ਮੋਦੀ ਸਾਹਿਬ ਤਾਂ ਪ੍ਰੈਸ ਕਾਨਫਰੰਸ ਦਾ ਮਤਲਬ ਹਿੱਸਾ ਬਣੇ ਤੇ ਅੱਜ ਬੜੇ ਠਿੱਠ ਕੀਤਾ, ਕਿਉਂਕਿ ਉਹ ਕਿਹੜਾ ਇੰਡੀਆ, ਉੱਥੇ ਤਾਂ ਸਵਾਲ ਤਿੱਖੇ ਕੀਤੇ ਜਾਂਦੇ ਨੇ। ਇੱਕ ਸਵਾਲ ਜਿਹੜਾ ਅਜਿਹਾ ਕੀਤਾ ਗਿਆ ਮੋਦੀ ਸਾਹਿਬ ਨੂੰ ਜਿਹਦੇ ਵਿੱਚ ਅਡਾਨੀ ਬਾਰੇ ਪੁੱਛਿਆ ਗਿਆ, ਤੇ ਅਡਾਨੀ ਦਾ ਸਵਾਲ ਪੁੱਛਿਆ ਤੇ ਮੋਦੀ ਸਾਹਿਬ ਕੋਲ ਕੋਈ ਜਵਾਬ ਨਹੀਂ। ਮੋਦੀ ਸਾਹਿਬ ਇੱਧਰਲੇ ਉੱਧਰ ਹੋ ਜੀ, ਭਾਰਤ ਇੱਕ ਲੋਕਤੰਤਰ ਹੈ, ਨਾਲੇ ਦੋ ਦੇਸ਼ਾਂ ਦੇ ਮੁਖੀ ਕਿਸੇ ਵਿਅਕਤੀਗਤ ਮਸਲੇ ਤੇ ਗੱਲ ਨਹੀਂ ਕਰਦੇ। ਹੁਣ ਮੀਡੀਆ 'ਚ ਰੌਲਾ ਪੈ ਰਿਹਾ ਕਿ ਅਡਾਨੀ ਬਾਰੇ ਸਵਾਲ ਵਿਅਕਤੀਗਤ ਕਿਹਦਾ ਹੈ, ਨਿੱਜੀ ਕਿਹਦਾ ਹੈ, ਇਹ ਤੁਹਾਡੇ ਲਈ ਨਿੱਜੀ ਹੈ ਜਾਂ ਅਡਾਨੀ ਲਈ ਨਿੱਜੀ ਹੈ? ਖੈਰ, ਅੱਜ ਆਪਾਂ ਇਸ ਵੀਡੀਓ 'ਚ ਤਾਂ ਗੱਲ ਹੀ ਨਹੀਂ ਕਰ ਰਹੇ। ਅਸੀਂ ਤਾਂ ਗੱਲ ਇਹ ਕਰ ਰਹੇ ਹਾਂ ਕਿ ਮੋਦੀ ਸਾਹਿਬ ਉੱਥੇ ਸੀ, ਲੇਕਿਨ ਟਰੰਪ ਆਪਦੇ ਕੰਮ ਉਹ ਆਪਦੇ ਜਿਹੜੇ ਤਰੀਕੇ ਨਾਲ ਹੀ ਕਰ ਰਿਹਾ। ਇਹ ਗੱਲ ਬਿਲਕੁਲ ਸਹੀ ਸਾਬਤ ਹੋ ਰਹੀ ਹੈ। ਇਸ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਭਗਵੰਤ ਮਾਨ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉੱਥੋਂ ਦੇ ਸਰਕਟ ਹਾਊਸ ਦੇ ਵਿੱਚ, ਤੇ ਮਾਨ ਸਾਹਿਬ ਨੇ ਕੇਂਦਰ ਸਰਕਾਰ ਤੇ ਇਸੇ ਮਾਮਲੇ ਨੂੰ ਲੈ ਕੇ ਵੱਡੇ ਦੋਸ਼ ਲਾਏ। ਕਿਹਾ ਕਿ ਇਹ ਜਿਹੜੇ ਕੇਂਦਰ ਹੈ ਨਾ, ਹਰ ਗੱਲ 'ਚ ਪੰਜਾਬ ਨਾਲ ਵਿਤਕਰਾ ਕਰਦਾ ਤੇ ਹੁਣ ਤਾਂ ਪੰਜਾਬ ਨੂੰ ਬਦਨਾਮ ਕਰਨ ਵੀ ਲੱਗਿਆ। ਕਹਿੰਦੇ ਕਿ ਸਮਝ ਨਹੀਂ ਆਈ ਕਿ ਅੰਮ੍ਰਿਤਸਰ ਨੂੰ ਕਿਉਂ ਚੁਣਿਆ ਗਿਆ ਹੈ। ਗੱਲ ਬਿਲਕੁਲ ਠੀਕ ਕਰ ਰਹੇ ਸੀ ਕਿ ਅੰਮ੍ਰਿਤਸਰ ਜਹਾਜ਼ ਕਿਉਂ ਲਾਇਆ ਗਿਆ, ਉਹ ਵੀ ਫੌਜੀ ਜਹਾਜ਼, ਜਿੱਥੋਂ 40 ਕਿਲੋਮੀਟਰ ਦੂਰ ਲਾਹੌਰ ਹੈ। ਉਹ ਸੈਨਿਕ ਜਹਾਜ਼ ਨੂੰ ਇੱਥੇ ਲਾਉਣ ਦਾ ਮਤਲਬ ਕੀ ਹੈ?
ਇਹ ਗੱਲ ਤਾਂ ਬਿਲਕੁਲ ਸਹੀ ਸਵਾਲ ਖੜ੍ਹਾ ਕੀਤਾ ਭਗਵੰਤ ਮਾਨ ਨੇ। ਤੇ ਨਾਲ ਫਿਰ ਇਹ ਕਹਿੰਦੇ, ਜਦੋਂ ਪਹਿਲਾ ਜਹਾਜ਼ ਜਿਹਦੇ 'ਚ 104 ਭਾਰਤੀ ਆਏ ਸੀ, ਉਹਦੇ ਵਿੱਚ 33 ਗੁਜਰਾਤੀ ਸੀ ਸਭ ਤੋਂ ਜ਼ਿਆਦਾ, 30 ਪੰਜਾਬ ਦੇ ਸੀ, 30 ਹਰਿਆਣੇ ਦੇ, ਤੇ ਗੁਜਰਾਤ 'ਚ ਅਹਿਮਦਾਬਾਦ 'ਚ ਕਿਉਂ ਨਹੀਂ ਲਿਆ? ਜਾਂ ਫਿਰ 33 ਹਰਿਆਣੇ ਦੇ ਵੀ ਸੀ ਨਾ, ਉੱਥੇ ਅੰਬਾਲੇ ਕਿਉਂ ਨਹੀਂ ਉਤਰਿਆ? ਪੰਜਾਬ ਨੂੰ ਬਦਨਾਮ ਕਰਨ ਲਈ ਪੰਜਾਬ 'ਚ ਭੇਜਿਆ ਜਾ ਰਿਹਾ ਤਾਂ ਕਿ ਮੀਡੀਆ 'ਚ ਪੰਜਾਬ ਪੰਜਾਬ ਹੋਵੇ। ਤੇ ਵੈਸੇ ਤੁਹਾਨੂੰ ਦੱਸ ਦਈਏ, ਜਿਹੜਾ ਜਹਾਜ਼ ਕੱਲ੍ਹ ਨੂੰ ਆ ਰਿਹਾ ਹੈ, ਉਹਦੇ ਵਿੱਚ 67 ਭਾਰਤੀ ਨੇ। ਇਹ ਜਹਾਜ਼ ਜਿਹੜਾ ਕੱਲ੍ਹ ਆਉਣਾ ਨਾ, ਇਹਦੇ 'ਚ 67 ਭਾਰਤੀ ਜਿਹੜੇ ਨੇ ਉਹ ਆ ਰਹੇ ਨੇ ਤੇ ਬਾਕੀ ਮਹਾਰਾਸ਼ਟਰਾ, ਗੁਜਰਾਤ ਤੇ ਹਰਿਆਣਾ, ਬਹੁਤ ਸਾਰੇ ਹੋਰ ਸਟੇਟਸ ਦੇ ਨੇ। ਲੇਕਿਨ ਮਾਨ ਸਾਹਿਬ ਦੇ ਕੋਲ ਇੱਕ ਤਰਕ ਸੀ ਕਿ ਹੁਣ ਤਾਂ ਮੰਨ ਲਓ ਪੰਜਾਬ ਵਾਲੇ ਜ਼ਿਆਦਾ ਆ ਰਹੇ ਨੇ, ਜਿਹੜੇ 115 ਕੱਲ੍ਹ ਆਉਣੇ ਨੇ, ਲੇਕਿਨ ਉਸ ਵੇਲੇ ਕੀ ਸੀ? ਉਸ ਵੇਲੇ ਤਾਂ ਗੁਜਰਾਤ ਜਾਣਾ ਚਾਹੀਦਾ ਸੀ, ਅਹਿਮਦਾਬਾਦ ਜਾਣਾ ਚਾਹੀਦਾ ਸੀ। ਤਾਂ ਉਹਨਾਂ ਨੇ ਫਿਰ ਇਹ ਗੱਲ ਕਹੀ ਕਿ ਇਹ ਜਾਣ ਬੁੱਝ ਕੇ ਪੰਜਾਬ ਨੂੰ ਬਦਨਾਮ ਕਰਨ ਵਾਲੀ ਗੱਲ ਹੈ। ਇੱਕ ਗੱਲ ਹੋਰ ਲੌਜਿਕ ਸੀ ਭਗਵੰਤ ਮਾਨ ਦੀ ਗੱਲ 'ਚ ਕਿ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਇੱਥੋਂ ਇੰਟਰਨੈਸ਼ਨਲ ਫਲਾਈਟ ਸ਼ੁਰੂ ਕਰੋ, ਅਸੀਂ ਕਹਿੰਦੇ ਹਾਂ ਕਿ ਅੰਮ੍ਰਿਤਸਰ ਜਾਂ ਚੰਡੀਗੜ੍ਹ ਏਅਰਪੋਰਟ ਤੋਂ ਕੈਨੇਡਾ ਤੇ ਅਮਰੀਕਾ ਨੂੰ ਫਲਾਈਟਸ ਜਾਣ, ਉਦੋਂ ਮੰਨਦੇ ਨਹੀਂ, ਉਦੋਂ ਗੱਲ ਨਹੀਂ ਕਰਦੇ। ਕਹਿੰਦੇ ਅਸੀਂ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ ਲਿਖਿਆ ਵੀ ਹੈ, ਮੈਂ ਸਖਤ ਇਤਰਾਜ਼ ਜਤਾਇਆ ਹੈ ਕਿ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਇਹ ਜਹਾਜ਼ ਕਿਉਂ ਉਤਾਰ ਰਹੇ ਹੋ। ਇਹ ਮਾਨ ਸਾਹਿਬ ਨੇ ਗੱਲ ਕੀਤੀ ਹੈ। ਦੇਖੋ, ਬਾਕੀ ਗੱਲਾਂ ਦੇਖੋ, ਜਦੋਂ ਵੀ ਕੋਈ ਮੌਕਾ ਹੁੰਦਾ, ਸੱਚ ਤੇ ਨਿਰਪੱਖ ਪੱਤਰਕਾਰੀ ਤਾਂ ਇਹ ਕਹਿੰਦੀ ਹੈ ਕਿ ਉੱਥੇ ਸਹੀ ਟਿੱਪਣੀ ਤੇ ਸਹੀ ਆਲੋਚਨਾ ਹੋਣੀ ਚਾਹੀਦੀ ਹੈ। ਮੈਂ ਸਮਝਦਾ ਜਿਹੜੀ ਭਗਵੰਤ ਮਾਨ ਦੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਉਹ ਸਹੀ ਮੌਕੇ ਤੇ ਹੈ ਤੇ ਸਹੀ ਗੱਲਾਂ ਕੀਤੀਆਂ। ਜਾਣਾ ਜਿਵੇਂ ਮਾਨ ਸਾਹਿਬ ਨੇ ਕਿਹਾ, ਤੁਸੀਂ ਦਿੱਲੀ ਧਾਰ ਲਓ, ਅਸੀਂ ਆਪਦੇ ਬੰਦੇ ਲੈ ਆਵਾਂਗੇ। ਅਸੀਂ ਹਰਿਆਣਾ ਵਾਂਗ ਕੈਦੀਆਂ ਦੀ ਉਹਦੇ 'ਚ ਨਹੀਂ ਲੈ ਕੇ ਆਵਾਂਗੇ, ਅਸੀਂ ਆਪਦੇ ਬੰਦਿਆਂ ਨੂੰ ਜਿਹੜਾ ਹੈ ਪਿਆਰ ਨਾਲ ਲੈ ਕੇ ਆਵਾਂਗੇ। ਉੱਥੇ ਵਸਾਉਣ ਦੀ ਵੀ ਗੱਲ ਕੀਤੀ, ਉਹਨਾਂ ਦੀ ਮਦਦ ਕਰਨ ਦੀ ਗੱਲ ਕੀਤੀ। ਇਹ ਬਿਲਕੁਲ ਸਹੀ ਗੱਲ ਕੀਤੀ। ਕੋਲੰਬੀਆ ਦੇ ਰਾਸ਼ਟਰਪਤੀ ਨੇ ਜਿਵੇਂ ਕੀਤਾ ਸੀ, ਬਿਲਕੁਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ। ਪਰ ਮੋਦੀ ਸਾਹਿਬ ਨੇ ਮੇਰਾ ਖਿਆਲ ਹੈ ਉੱਥੇ ਉਹ ਗੱਲ ਹੀ ਨਹੀਂ ਕੀਤੀ। ਅਸਲ ਅਮਰੀਕਾ 'ਚ ਜੇ ਆਪਾਂ ਟਰੰਪ ਤੇ ਮੋਦੀ ਸਾਹਿਬ ਦੀ ਝੋਲੀ ਚੁੱਕ ਮੀਡੀਆ ਨੂੰ ਛੱਡੋ, ਉਹਨੇ ਕੀ ਕਹਿਣਾ? ਉਹਨੇ ਕਹਿਣਾ ਸਵਾਗਤ ਕੀਤਾ, ਉਹਨੇ ਕਹਿਣਾ ਜੇ ਟਰੰਪ ਨੇ ਗ੍ਰੇਟ ਕਿਹਾ, ਵਧੀਆ ਨੈਗੋਸ਼ੀਏਟਰ ਕਿਹਾ, ਉਹ ਸਭ ਗੱਲਾਂ ਇੱਕ ਪਾਸੇ ਨੇ, ਲੇਕਿਨ ਸਾਰੀਆਂ ਗੱਲਾਂ ਜਿਹੜੀਆਂ ਉਹ ਮਨਾਈਆਂ ਨੇ ਟਰੰਪ ਨੇ ਮੋਦੀ ਸਾਹਿਬ। ਪਤਾ ਨਹੀਂ ਕਿਉਂ ਜਰਕਦੇ ਨੇ ਜਿਹੜੇ ਟਰੰਪ ਤੋਂ ਮੋਦੀ ਸਾਹਿਬ, ਔਰ ਇਸ ਮਾਮਲੇ 'ਚ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਤੇ ਬਾਕੀ ਜਿਹੜਾ ਕੁਛ ਜਵਾਬ ਦਿੱਤਾ ਉਹ ਸੋਸ਼ਲ ਮੀਡੀਆ 'ਚ ਤੁਸੀਂ, ਕਿਉਂਕਿ ਹੁਣ ਮੇਰਾ ਅੱਜ ਟੌਪਿਕ ਵੱਖਰਾ ਹੈ, ਉਹ ਸੋਸ਼ਲ ਮੀਡੀਆ 'ਚ ਦੇਖ ਸਕਦੇ ਹੋ ਕਿ ਪ੍ਰੈਸ ਕਾਨਫਰੰਸ 'ਚ ਮੋਦੀ ਸਾਹਿਬ ਕਿਵੇਂ ਤਲਖੀ 'ਚ ਆਏ, ਕਿਵੇਂ ਉਹਨਾਂ ਕੋਲ ਜਵਾਬ ਨਹੀਂ ਔੜੇ ਜਦੋਂ ਕਈ ਸਿੱਧੇ ਸਵਾਲ ਪੁੱਛੇ, ਕਿਉਂਕਿ ਉਹ ਅਮਰੀਕਾ ਹੈ, ਇੱਥੋਂ ਵਾਲੇ ਤਾਂ ਪੱਤਰਕਾਰ ਨਹੀਂ ਜਿਹੜੇ ਸਵਾਲ ਦਿੱਤੇ ਜਾਂਦੇ ਨੇ ਜੀ, ਤੁਸੀਂ ਅੰਬ ਕਿਵੇਂ ਚੂਪਦੇ ਹੋ ਜੀ, ਇਹ ਚੂਪ ਕੇ ਖਾਂਦੇ ਹੋ, ਕੱਟ ਕੇ ਖਾਂਦੇ ਹੋ, ਤੁਹਾਡੇ ਤੋਂ ਇੰਨੀ ਐਨਰਜੀ ਕਿੱਥੋਂ ਆ ਗਈ ਮੋਦੀ ਸਾਹਿਬ, ਤੁਸੀਂ ਵਰਤ ਵੀ ਰੱਖਦੇ ਹੋ ਇਹੋ ਜਿਹੇ ਸਵਾਲ ਜਿਹੜੇ, ਤੇ ਕਿੰਨੇ ਘੰਟੇ ਕੰਮ, ਇੰਨੇ ਘੰਟੇ ਕੰਮ ਕਿਵੇਂ ਕਰ ਲੈਂਦੇ ਤੁਸੀਂ? ਇਹੋ ਜਿਹੇ ਸਵਾਲ ਨਹੀਂ ਸੀ ਉੱਥੇ, ਉੱਥੇ ਸਿੱਧੇ ਸਵਾਲ ਸੀ ਕਿ ਦੱਸੋ ਅਡਾਨੀ ਬਾਰੇ ਤੁਸੀਂ ਕੀ ਕਹਿੰਦੇ ਹੋ, ਤਾਂ ਉੱਥੇ ਜਵਾਬ ਦੇਣਾ ਔਖਾ ਸੀ। ਖੈਰ, ਇਹ ਮੈਂ ਤੁਹਾਨੂੰ ਦੱਸ ਚੁੱਕਿਆ, ਇਹ ਵੀਡੀਓ ਉਹਦੇ ਬਾਰੇ ਨਹੀਂ। ਮੈਂ ਤਾਂ ਅੱਜ ਗੱਲ ਭਗਵੰਤ ਮਾਨ ਨੇ ਜੋ ਪੰਜਾਬ 'ਚ ਜਹਾਜ਼ ਉਤਾਰਨ ਦੀ ਗੱਲ ਕੀਤੀ ਹੈ ਉਹਦੀ ਕਰ ਰਿਹਾ। ਉਹਦੇ 'ਚ ਭਗਵੰਤ ਮਾਨ ਨੇ ਬਿਲਕੁਲ ਸਹੀ ਦੋਨੇ ਤਿੰਨੇ ਤਰਕ ਕਿ ਪੰਜਾਬ ਨੂੰ ਬਦਨਾਮ ਕਰਨ ਲਈ, ਜਾਂ ਤੁਸੀਂ ਦੱਸ ਦਿਓ ਤੁਹਾਡੇ ਕੋਲ ਲੌਜਿਕ ਕੀ ਹੈ, ਤਰਕ ਕੀ ਹੈ, ਕਿਉਂ ਅੰਮ੍ਰਿਤਸਰ ਉਤਾਰੇ ਜਾ ਰਹੇ ਨੇ ਜਹਾਜ਼। ਇਹ ਸਵਾਲ ਬਿਲਕੁਲ ਠੀਕ ਕੀਤਾ ਭਗਵੰਤ ਮਾਨ ਨੇ। ਦੂਜਾ ਤਰਕ ਇਹ ਵੀ ਠੀਕ ਹੈ ਕਿ ਤੁਸੀਂ ਇਹ ਵੀ ਦੱਸੋ ਨਾ ਕਿ ਜੇ ਅਸੀਂ ਕਹਿੰਦੇ ਹਾਂ ਕਿ ਇੱਥੇ ਇੰਟਰਨੈਸ਼ਨਲ ਫਲਾਈਟਸ ਸ਼ੁਰੂ ਕਰੋ, ਉਦੋਂ ਤੁਸੀਂ ਕਰਦੇ ਨਹੀਂ, ਹੁਣ ਤੁਸੀਂ ਸੈਨਿਕ ਜਹਾਜ਼ ਉਤਾਰੀ ਜਾਂਦੇ ਹੋ, ਬਾਰਡਰ ਸਟੇਟ ਹੈ, ਇਹ ਵੀ ਦੱਸ ਦਿਓ ਇਹ ਕੀ ਚੱਲ ਰਿਹਾ। ਬਿਲਕੁਲ ਇਤਰਾਜ਼ ਜਿਹੜਾ ਹੈ, ਸਖਤ ਇਤਰਾਜ਼ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਉੱਥੇ ਜਿਹੜਾ ਹੈ ਉਠਾਇਆ। ਹੁਣ ਆ ਜਾਓ ਅਗਲੀ, ਅੱਜ ਦੂਜੀ ਗੱਲ ਵੀ ਕਰਨੀ, ਉਹ ਵੀ ਬੜੀ ਅਹਿਮ ਹੈ ਨਾ। ਹੁਣੀ ਜਿਹੜੀ 3 ਘੰਟੇ ਮੀਟਿੰਗ ਹੋਈ ਕਿਸਾਨਾਂ ਨਾਲ ਤੇ 81 ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ, ਪਰ ਜਿਵੇਂ ਜਗਜੀਤ ਸਿੰਘ ਡੱਲੇਵਾਲ ਨੇ ਗੱਲਬਾਤ ਕੀਤੀ ਬੜਾ ਤਕੜਾ ਹੈ। ਜੇ ਸੱਚਮੁੱਚ ਹੀ 81 ਦਿਨਾਂ ਤੋਂ ਕੁਛ ਨਹੀਂ ਖਾਧਾ, ਜੇ ਮੈਡੀਕਲ ਏਡ ਹੀ ਮਿਲ ਰਹੀ ਹੈ ਥੋੜ੍ਹੀ ਜਿਹੀ ਹੁਣ, ਤੇ ਜੇ ਮੈਡੀਕਲ ਏਡ 'ਚ ਸਿਰਫ ਡਰਿਪ ਹੀ ਮਿਲ ਜਾਏ ਫਿਰ ਵੀ ਤਕੜੀ ਗੱਲ ਹੈ। ਤੇ ਉਹ ਜਿਹੜੇ ਨੇ ਡੱਲੇਵਾਲ ਸਾਹਿਬ ਨੂੰ ਸਟ੍ਰੈਚਰ 'ਤੇ ਪਾ ਐਂਬੂਲੈਂਸ 'ਚ ਲੈ ਕੇ ਆਏ ਤੇ ਉੱਥੇ 28 ਬੰਦੇ ਜਿਹੜੇ ਕਿਸਾਨ ਦੋਨੇ ਫਰਮਾਂ ਦੇ ਉਹ ਲੀਡਰ ਸੀ, 13-13 ਦੋਨਾਂ ਦੇ, ਇੱਕ ਪਾਸੇ ਸਰਵਣ ਸਿੰਘ ਪੰਧੇਰ, ਦੂਜੇ ਦੇ ਲੀਡਰ ਜਗਜੀਤ ਸਿੰਘ ਡੱਲੇਵਾਲ, ਕੇਂਦਰ ਸਰਕਾਰ ਵੱਲੋਂ ਪ੍ਰਹਿਲਾਦ ਜੋਸ਼ੀ ਜਿਹੜੇ ਬੈਠੇ ਸੀ। ਹੁਣ ਦੇਖੋ ਕਿਵੇਂ ਕਰੀਏ ਗੱਲ, ਯਾਨੀ ਕਹਿ ਇਹ ਰਹੇ ਨੇ ਦੋਨਾਂ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਇਹ ਦੋਨੇ ਹੀ ਇਹ ਕਹਿ ਰਹੇ ਨੇ ਜੀ ਬੜੇ ਵਧੀਆ ਮਾਹੌਲ 'ਚ ਗੱਲਬਾਤ ਹੋਈ ਤੇ ਹੁਣ ਅਗਲੀ ਗੱਲਬਾਤ 22 ਤਰੀਕ ਨੂੰ ਹੋਊਗੀ। ਦੇਖੋ ਇਹ ਗੱਲਾਂ ਪਹਿਲਾਂ ਵੀ ਸੁਣੀ ਸੀ, 8 ਫਰਵਰੀ ਨੂੰ ਜਦੋਂ ਪਹਿਲੀ ਹੋਈ ਸੀ, 13 ਨੂੰ ਉਹਨਾਂ ਨੇ ਐਜੀਟੇਸ਼ਨ ਸ਼ੁਰੂ ਕੀਤੀ ਹੈ, 8 ਫਰਵਰੀ ਨੂੰ ਵੀ ਹੋਈ ਸੀ, ਫਿਰ 12 ਫਰਵਰੀ ਨੂੰ ਵੀ ਚੰਗੇ ਮਾਹੌਲ 'ਚ ਹੋਈ ਸੀ, ਫਿਰ ਜਿਹੜੀ ਹੈ 18 ਫਰਵਰੀ ਨੂੰ ਵੀ ਚੰਗੇ ਮਾਹੌਲ 'ਚ ਹੋਈ ਸੀ, ਤੇ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ 14 ਫਰਵਰੀ 25 'ਚ, ਯਾਨੀ ਸਾਲ ਤੋਂ ਬਾਅਦ ਹੋਈ ਹੈ, ਉਹ ਵੀ ਚੰਗਾ ਮਾਹੌਲ ਹੈ, ਪਰ ਨਿਕਲੂ ਕੀ ਇਹਦੇ 'ਚੋਂ ਇਹ ਦੇਖਣਾ। ਕਹਿੰਦੇ ਨੇ ਕਿ ਜੀ ਹੁਣ ਜਿਹੜੀ 22 ਫਰਵਰੀ ਦੀ ਮੀਟਿੰਗ ਹੈ ਉਹਦੇ 'ਚ ਜਿਹੜੇ ਨੇ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਣਗੇ, ਹੋਏਗੀ ਚੰਡੀਗੜ੍ਹ 'ਚ। ਜਾਣੀ ਇੱਕ ਵਾਅਦਾ ਤਾਂ ਤੋੜ ਲਿਆ। ਕਿਸਾਨਾਂ ਦੀ ਉਦੋਂ ਮੰਗ ਸੀ ਕਿ ਇਹ ਜਿਹੜੇ ਦਿੱਲੀ 'ਚ ਮੀਟਿੰਗ ਹੋਵੇ, ਤੇ ਉਦੋਂ ਇਹ ਕਿਹਾ ਸੀ ਕਿ ਨਹੀਂ, ਕੋਈ ਗੱਲ ਨਹੀਂ, ਇੱਕ ਮੀਟਿੰਗ ਚੰਡੀਗੜ੍ਹ ਲਓ, ਚੰਡੀਗੜ੍ਹ ਕਰ ਲਓ, ਅਗਲੀ ਮੀਟਿੰਗ ਆਪਾਂ ਦਿੱਲੀ ਕਰ ਲਾਂਗੇ। ਉਹ ਦਿੱਲੀ ਤਾਂ ਹੋ ਨਹੀਂ ਰਹੀ। ਹੁਣ 22 ਨੂੰ ਵੀ ਜਿਹੜੀ ਕਰਨੀ ਹੈ ਉਹ ਚੰਡੀਗੜ੍ਹ ਕਰਨੀ ਹੈ। ਚਲੋ ਮੀਟਿੰਗ ਜਿੱਥੇ ਮਰਜ਼ੀ ਹੋਵੇ, ਕੁਛ ਕੰਕਰੀਟ ਤਾਂ ਨਿਕਲੇ ਨਾ, ਕੋਈ ਮੰਗ ਗੱਲ ਤਾਂ ਹੋਵੇ। ਉਹ ਜਿਵੇਂ ਪਿਛਲਾ ਖੇਤੀ ਮੰਤਰੀ ਕਹਿੰਦੇ, ਹਮ ਹਰ ਬਿੰਦੂ 'ਤੇ ਬਾਤ ਕਰਨੇ ਕੇ ਲਈ ਤਿਆਰ ਹੈ। ਉਹ ਭਾਈ ਹਰ ਬਿੰਦੂ ਤੇ ਤਿਆਰ ਕਰ ਲਓ। ਇਹਨਾਂ ਨੇ ਤਾਂ ਆਪਦੀਆਂ ਮੰਗਾਂ ਦਿੱਤੀਆਂ ਨੇ, ਜਿਹੜੀ MSP ਦੀ ਕਾਨੂੰਨੀ ਗਰੰਟੀ ਦੇ ਮੰਗੀ ਹੈ, ਇਹਦੇ 'ਚ ਹੁਣ ਗੱਲ ਕਰ, ਜੇ ਤੁਸੀਂ ਦੇਣੀ ਹੈ ਜਾਂ ਤੁਸੀਂ ਕਹਿੰਦੇ ਵੀ ਘੱਟ ਫਸਲਾਂ ਤੇ ਦੇਣੀ ਹੈ, ਗੱਲ ਤਾਂ ਇਹੀ ਹੋ ਸਕਦੀ ਹੈ। ਸਵਾਮੀਨਾਥਨ ਰਿਪੋਰਟ ਲਾਗੂ ਕਰਨੀ ਹੈ ਤਾਂ ਹੁਣ ਕਿਵੇਂ ਕਰਨੀ ਹੈ, ਕਿ ਕੀ ਉਹ ਪੂਰੀ ਕਰਨੀ ਹੈ, ਅੱਧੀ ਕਰਨੀ ਹੈ। ਸੋ ਇਹਨਾਂ ਤੇ ਗੱਲਾਂ ਚੱਲ ਰਹੀਆਂ ਨੇ, ਲੇਕਿਨ ਕਿਸਾਨ ਵੀ ਕਹਿੰਦੇ ਨੇ ਅਸੀਂ ਮੰਨ ਲੈਂਦੇ ਹਾਂ। ਜੇ ਡੱਲੇਵਾਲ ਕਹਿ ਰਿਹਾ ਹੈ ਕਿ ਚੰਗੇ ਮਾਹੌਲ 'ਚ ਇਹ ਗੱਲਬਾਤ ਹੋਈ ਹੈ, ਪ੍ਰਹਿਲਾਦ ਜੋਸ਼ੀ ਨੇ ਤਾਂ ਕਹਿਣਾ ਹੀ ਹੈ, ਤਾਂ ਅਸੀਂ ਮੰਨ ਲੈਂਦੇ ਹਾਂ ਬਈ ਜੇ ਤੁਹਾਡੀ ਤਸੱਲੀ ਹੋ ਗਈ, ਤੇ 3 ਘੰਟੇ ਚੱਲੀ ਹੈ ਮੀਟਿੰਗ, ਤੇ ਹੋ ਸਕਦਾ ਤੁਹਾਡੀ ਤਸੱਲੀ ਕਰਾਤੀ ਹੋਵੇ ਉਹਨਾਂ ਨੇ। ਤੇ ਵੈਸੇ ਤਾਂ ਹੋਰ ਜਥੇਬੰਦੀਆਂ ਵੀ ਨੇ, ਕੀ ਉਹਨਾਂ ਨੇ ਜੇ ਏਕਤਾ ਦੀ ਗੱਲ ਕਰਨੀ ਹੈ, ਉਹਨਾਂ ਨੇ ਇਹ ਵੀ ਗੱਲ ਕਰੋਗੇ ਜਾ ਕੇ ਵੀ ਆਹ ਇਸ ਗੱਲ ਕਰਕੇ ਸਾਡੀ ਤਸੱਲੀ ਕਰਾਈ ਹੈ, 22 ਨੂੰ ਅਸੀਂ ਜਿਹੜਾ ਫਿਰ ਮਿਲਾਂਗੇ। ਤੇ ਜੇ ਏਕੇ ਦੀ ਗੱਲ ਹੈ ਤਾਂ ਉਹਨਾਂ ਨਾਲ ਜ਼ਰੂਰ ਗੱਲਬਾਤ ਹੋਣੀ ਚਾਹੀਦੀ ਹੈ। ਖੈਰ, ਮੈਂ ਦੋਨੇ ਜਿਹੜੀਆਂ ਖਬਰਾਂ ਕਿਉਂਕਿ ਤਾਜ਼ੀਆਂ ਸੀ, ਇਹਨਾਂ ਤੇ ਥੋੜ੍ਹੀ ਟਿੱਪਣੀ ਕਰਨੀ ਸੀ। ਭਗਵੰਤ ਮਾਨ ਨੇ ਠੀਕ ਕੀਤਾ ਇਤਰਾਜ਼ ਜ਼ਾਹਰ ਕਰਕੇ। ਦੂਜੇ ਪਾਸੇ ਇਹ ਹੁਣ ਸਮਾਂ ਦੱਸੂਗਾ ਕਿ ਕਿੰਨੀਆਂ ਕੁ ਮੀਟਿੰਗਾਂ ਹੋਰ ਕਰਨੀਆਂ ਨੇ, ਕੁਛ ਨਿਕਲੂਗਾ ਵੀ, ਇਹ ਤਾਂ ਹੁਣ ਸੱਚਮੁੱਚ ਹੀ ਸਮਾਂ ਦੱਸੂਗਾ। ਬਹੁਤ ਬਹੁਤ ਸ਼ੁਕਰੀਆ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਅਖੀਰ 'ਚ ਫਿਰ ਉਹੀ ਗੱਲ ਕਰਦਾ ਕਿ ਜੇ ਤੁਹਾਨੂੰ ਚੰਗਾ ਲੱਗਿਆ ਇਹ ਜਿਹੜਾ ਸਮੇਂ ਤੇ ਇਹ ਗੱਲ ਕੀਤੀ ਹੈ ਮੈਂ, ਤਾਂ ਇਸ ਚੈਨਲ ਨੂੰ ਸ਼ੇਅਰ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।